ਸਭ ਤੋਂ ਪਹਿਲਾਂ ਤਾਂ ਦੇਸ਼ ਵਿਦੇਸ਼ ਵਿੱਚ ਵਸਦੇ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪਿੰਡਾਂ ਦਾ ਮਾਹੌਲ ਤੁਹਾਨੂੰ ਫੇਰ ਦਿਖਾਉਂਦੇ ਆ। ਅੱਜ ਕੰਮ ਬੜਾ ਸ਼ਾਰਪ ਹੋਇਆ, ਮੀਂਹ ਬਹੁਤ ਪੈਣ ਡਿਆ ਤੇ ਪਰ ਗਾਡਰ ਵੀਡੀਓ ਆ। ਗਾਡਰ ਵੀਡੀਓ ਤਾਂ ਕਿਹਾ ਕਿ ਪਹਾੜੀ ਏਰੀਆ, ਖੁੱਲੇ ਮੈਦਾਨ ਤੇ ਮੈਦਾਨਾਂ ਦੇ ਵਿੱਚ ਕਿਸਾਨਾਂ ਦੇ ਖੇਤ ਆ ਤੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਵੇਖਿਓ ਅੱਥਰੇ ਘੋੜੇ ਚੁਗਣ ਡਏ। ਉਹ ਖਲੋ ਜਾ। ਆਹ ਦੇਖੋ ਮਿੱਤਰ ਪਿਆਰਿਓ, ਆਹ ਵਿਊ ਵੀ ਕਿਸੇ ਫਿਲਮ ਨਾਲੋਂ ਘੱਟ ਨਹੀਂ, ਪੂਰੀ ਅੱਤ ਕਰਾਉਂਦਾ ਵਿਊ ਆ। ਵੇਖੋ ਘੋੜੇ ਕਿਹੜੇ ਕਿਹੜੇ ਅੱਥਰੇ, ਕਿਹੜੀ ਕਿਹੜੀ ਨਸਲ ਦੇ, ਕਿੰਨੇ ਸ਼ੌਂਕ ਨਾਲ ਰੱਖੇ ਆ। ਆਹ ਦੇਖੋ, ਇੱਧਰ ਹੋਰ ਲਾਗੇ ਕਰ ਦਿੰਦੇ ਆ ਵੀਡੀਓ। ਆਹ ਦੇਖੋ, ਇਹ ਵੇਖੋ ਵੀ ਲੱਖਾਂ ਲੱਖਾਂ ਰੁਪਈਏ ਦੇ ਘੋੜੇ ਆ। ਮੀਂਹ ਪੈਣ ਡਿਆ, ਚੁਗਣ ਡੇ ਆ। ਸਿਰਫ ਇਹ ਇੱਥੇ ਕਰ ਸਕਦੇ ਆ, ਜਿੱਦਾਂ ਵੀ ਇਹਨਾਂ ਦੇ ਜੱਤ ਜੁੱਤ ਹੁੰਦੀ ਆ, ਬਰਫ਼ ਨੂੰ ਇਹ ਸਹਿ ਸਕਦੇ ਆ, ਮੀਂਹ ਨੂੰ ਸਹਿ ਸਕਦੇ, ਠੰਡ ਨੂੰ ਸਹਿ ਸਕਦੇ ਆ। ਇਹਨਾਂ ਦੀ ਇੱਥੇ ਘੋੜ ਦੌੜ ਹੁੰਦੀ ਆ, ਇਹਨਾਂ ਦੀਆਂ ਖੇਡਾਂ ਕਰਾਈਆਂ ਜਾਂਦੀਆਂ, ਸ਼ੌਂਕ ਨਾਲ ਰੱਖੇ ਆ। ਸ਼ੌਂਕ ਇੰਡੀਆ ਵਿੱਚ ਵੀ ਬੜਾ ਵਾ, ਪਰ ਜਿਹੜੇ ਇੰਡੀਆ ਵਾਲੇ ਉਹ ਵੇਖ ਕੇ ਦੱਸ ਸਕਦੇ ਆ ਵੀ ਕਿਹੜੇ ਘੋੜੇ ਆ, ਕਿੱਦਾਂ ਵਾ। ਆਹ ਦੇਖੋ, ਹਜ਼ੂਰ ਸਾਹਿਬ ਦਰਸ਼ਨ ਕਰਾਉਂਦੇ ਹੁੰਦੇ ਨਾ ਗੁਰੂ ਬਾਜਾਂ ਵਾਲੇ ਦੇ ਘੋੜੇ ਦੇ, ਉਹਦੀ ਨਸਲ ਦੇ, ਤੇ ਆਹ ਉਹ ਵੀ ਬੜਾ ਮਨ ਨੂੰ ਚਾਅ ਚੜ੍ਹਦਾ ਹੁੰਦਾ ਯਾਰ ਕਿਆ ਚੀਜ਼ਾਂ ਨੇ। ਤੇ ਆਹ ਦੇਖੋ ਇੱਧਰ, ਇਹ ਜਰਮਨ ਦਾ ਇੱਕ ਪਿੰਡ ਆ ਜਿੱਥੇ ਆ ਘੋੜੇ ਚੁਗਣ ਡੇ ਆ। ਚੱਲਦੇ ਆ ਅੱਗੇ ਜੀ। ਆਹ ਮਿਹਣਾ ਤੇ ਆਹ ਲਾਂਭਾ ਨਾ ਮਾਰਿਆ ਕਰ ਕਿ ਪਰਨਾ ਸਿੱਧਾ ਕਰਕੇ ਰੱਖ, ਜੇ ਕਰ ਵੋ ਕਰ। ਆਹ ਵੇਖ ਲਓ ਪਿੱਛੇ ਗੱਡੀ 'ਚ ਲੱਦ ਲਏ ਪੀਜੇ, ਜਿਹੜੇ ਪੀਜੇ ਨਹੀਂ ਖਾਣ ਵਾਲੇ ਹੁੰਦੇ ਉਹ ਲੱਦੇ ਆ। ਇੱਧਰ ਵੇਖੋ, ਖਾਲੀ ਗੱਤੇ ਆ, ਇਹਨਾਂ ਨੂੰ ਜਾ ਕੇ ਹੁਣ ਸੁੱਟਣਾ ਤੇ ਨਵੇਂ ਸਟਾਰਟ ਕਰਨੇ, ਕੰਮ ਸ਼ੁਰੂ ਹੋਣ ਵਾਲਾ। ਕੰਮ ਤੋਂ ਲੇਟ ਆ, ਪਰ ਤੁਹਾਨੂੰ ਤੁਹਾਡੀ ਚੀਜ਼ ਵੇਖਣ ਨੂੰ ਮਿਲੂਗੀ ਬਾਬਿਓ। ਪਿੰਡ ਵਿੱਚ ਮੇਲਾ ਲੱਗਣਾ, ਇੱਧਰ ਲਿਖਿਆ ਸਾਰਾ ਕੁਛ। ਆਹ ਵੇਖੋ, ਬਹਿਣ ਵਾਸਤੇ ਗੋਰਿਆਂ ਨੇ ਜੰਤਰ ਬਣਾਇਆ ਵੀ ਇੱਥੇ ਬਹਿ ਕੇ ਗੱਪ ਸ਼ੱਪ ਮਾਰੋ, ਭਾਵੇਂ ਤਾਸ਼ ਖੇਡੋ। ਉਹ ਤੈਨੂੰ ਕੀ ਹੋ ਗਿਆ ਭੈਣ? ਇੱਕ ਮਿੰਟ ਮੇਰਾ ਵੀਰ। ਇੱਧਰ ਵੇਖੋ ਬਾਬੇ, ਪੈਲੀਆਂ ਵਾਹਣ ਆ, ਪਿੰਡ ਦਾ ਲਿਖਿਆ ਐਡਰੈਸ, ਆਪਣੇ ਮੈਪ। ਮੈਂ ਕਿਹਾ ਚਲ ਇੱਧਰੋਂ ਵੀ ਦਿਖਾ ਲਈ ਚੱਲੀਏ, ਇੱਧਰ ਵੀ ਕੰਮ ਬੜਾ ਗਾਡਰ ਜਿਹਾ ਸੀ। ਆ ਵੀ ਕਿਸੇ ਨੇ 2.5 ਕੁ ਗਾਈਆਂ ਰੱਖੀਆਂ ਕਿਸੇ ਕਿਸਾਨ ਨੇ। ਆ ਵੇਖੋ ਇੱਧਰ, ਉਹ ਮੈਨੂੰ ਵੇਖ ਕੇ ਨਿਕਲਣ ਡੇ ਵੇ, ਮੈਂ ਕਿਹਾ ਤੁਹਾਡੀ ਭੂਆ ਦਾ ਮੁੰਡਾ ਵਾ। ਏ ਆਹ ਪੱਠੇ ਪੁੱਠੇ ਵੀ ਬੀਜੇ ਆ, ਆਹ ਲੋਹੇ ਦੀ ਤਾਰ ਲਾਈ ਹੈ ਇੱਧਰ। ਆਹ ਵੇਖੋ ਬਾਬੇ, ਸਰੋਂ ਬੀਜੀ, ਕਿੱਡੀ ਹੋਈ ਸਰੋਂ। ਆਹ ਵੇਖੋ ਖੇਤ। ਭਲਵਾਨੀ ਗੇੜਾ ਮਰਵਾ ਕੇ ਇੱਥੋਂ ਨਿਕਲ ਜਾਣਾ ਵਾ। ਚੱਲੀਏ ਕੰਮ ਤੇ। ਆਹ ਦੇਖੋ ਕਿਸਾਨਾਂ ਦਾ ਡੇਰਾ, ਉਹਨਾਂ ਨੇ ਟਰਾਲੀਆਂ ਟਰੈਕਟਰ ਲਾਏ ਤੇ ਇੱਧਰ ਆਹ ਟਰੈਕਟਰ, ਕੈਮਰਾ ਆਪਣਾ ਵੀ ਚਲ ਗਿਆ ਉੱਥੋਂ ਤੱਕ ਵੈਸੇ। ਆਹ ਦੇਖੋ, ਟਰਾਲੀਆਂ ਟਰੈਕਟਰ ਲਾਏ ਆ, ਤੂੜੀ ਲਾਈ ਆ ਢਿੱਗਾਂ ਦੇ ਢਿੱਗਾਂ ਦੇ। ਆਹ ਕਿਸਾਨਾਂ ਦੇ ਘਰ ਆ ਤੇ ਇੱਧਰ ਹੀ ਉਹਨਾਂ ਹੀ ਕਿਸਾਨਾਂ ਦੇ ਘੋੜੇ ਚੁਗਣ ਡੇ ਆ।
ਮੋਬਾਈਲ ਨੇ ਵੀ ਅੱਤ ਕਰਾਈ ਆ। ਕੰਪਨੀ ਵਾਲੇ ਤੁਹਾਡਾ ਧੰਨਵਾਦ ਬਈ, ਇੱਥੋਂ ਤੱਕ ਰੇਂਜ ਦਿਖਾ ਲਈ। ਆ ਵੇਖੋ ਮਰ ਜਾਣੀਆਂ ਆ ਗਈਆਂ ਗਾਵਾਂ, ਗਊ ਮਾਤਾ ਆ ਗਈਆਂ ਜੀ ਇੱਧਰ। ਆਹ ਕਿਸਾਨਾਂ ਦੀਆਂ ਗਊ ਮਾਤਾ, ਪਾਣੀ ਆ ਤੇ ਆਹ ਘਰ ਆ ਇਹਨਾਂ ਦੇ। ਤੇ ਆਹ ਦੇਖੋ ਖੇਤ ਇੱਧਰ, ਆਹ ਘੋੜੇ ਚੁਗਣ ਡੇ ਆ, ਪੈਲੀ ਵਾਹੀ ਇਹਨਾਂ ਤਵਿਆਂ ਦੇ ਨਾਲ। ਠੰਡ ਹੋ ਗਈ ਹੈ ਮਿੱਤਰੋ। ਪਿੰਡ ਦਾ ਸਵਾਗਤ ਕਰਨ ਵਾਸਤੇ ਲਿਖਿਆ ਕਿਰਮਿਸ਼ 19 ਤਰੀਕ ਨੂੰ ਪਿੰਡ 'ਚ ਮੇਲਾ ਲੱਗਣਾ ਇੱਥੇ। ਆਹ ਲਿਖਿਆ ਕਿਰਮਿਸ਼। ਆਹ ਵੇਖੋ ਕਿਸਾਨਾਂ ਦੇ ਘਰ ਤੇ ਕਿੱਡਾ ਸੋਹਣਾ ਉਹਨਾਂ ਸਾਈਕਲ ਦਾ ਬਣਾ ਕੇ ਲਾਇਆ, ਸਾਈਕਲ ਦੇ ਉਹ ਟਾਇਰ ਟੂਰ ਜੇ ਜੇ ਉਹ। ਸਾਡੀ ਵੀਡੀਓ ਨੂੰ ਜ਼ਿਆਦਾ ਪਿਆਰ ਮਿਲ ਰਿਹਾ ਪੰਜਾਬ ਤੋਂ। ਭਾਈ ਅਮਰੀਕਾ ਕੈਨੇਡਾ ਵਾਲਿਓ, ਕੀ ਹੋ ਗਿਆ ਜੇ ਸਾਡੇ ਕੋਲ ਅਮਰੀਕਾ ਕੈਨੇਡਾ ਦਾ ਵੀਜ਼ਾ ਨਹੀਂ? ਤੁਸੀਂ ਵੇਖ ਲਓ ਮਾੜੀ ਜੀ ਉਹ ਜਰਮਨ ਕਿੱਦਾਂ ਦਾ। ਆ ਮੁਰਦਾ ਘਰ ਆ ਤੇ ਜਦੋਂ ਸੰਸਕਾਰ ਕਰਕੇ ਆਉਂਦੇ ਤੇ ਇੱਥੇ ਵੇਖ ਲਓ ਬਹਿ ਕੇ ਕੌਫੀ ਕੂਫੀ ਪੀਂਦੇ ਆ, ਪੈਗ ਸ਼ੈਗ ਲਾਉਂਦੇ, ਬੀਰਾਂ ਬੂਰਾਂ ਪੀਂਦੇ ਆ। ਆਓ ਤੁਸੀਂ ਦੇਖ ਲਓ ਵੀ ਸਾਰਾ ਮੁਰਦਾ ਘਰ ਹੀ ਆ। ਪਿੰਡ ਖਤਮ ਹੋ ਗਿਆ, ਹੁਣ ਬਾਹਰ ਚੱਲਦੇ ਆ, ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ ਆ। ਜਿੱਦਾਂ ਆਪਣੇ ਪੰਜਾਬ 'ਚ ਡੇਰੇ ਨਹੀਂ ਹੁੰਦੇ, ਡੇਰੇ ਕਹਿੰਦੇ ਵੀ ਜਿੱਦਾਂ ਬਾਪੂ ਕੁੱਲਣ ਦਾ ਡੇਰਾ ਜਾਂ ਹੋਰ ਕਿਸੇ ਦਾ ਡੇਰਾ, ਇੱਦਾਂ ਡੇਰੇ ਵੀ ਹੈਗੇ ਆ। ਵੇਖੋ ਡੇਰੇ ਤੇ ਸਰਕਾਰ ਨੂੰ ਬਿਜਲੀ ਦੇਣੀ ਪਈ, ਗੈਸ ਦੇਣਾ ਪਿਆ। ਆਹ ਵੇਖੋ ਇਹਨਾਂ ਨੇ ਤੂੜੀ ਦੀਆਂ ਢਿੱਗਾਂ ਲਾਈਆਂ। ਆਹ ਵੇਖੋ ਟਾਇਰ ਸੁੱਟ ਕੇ ਬੰਦ ਕੀਤਾ ਸਾਰਾ ਕੁਝ। ਆਹ ਦੇਖੋ ਤੂੜੀ ਦੀਆਂ ਢਿੱਗਾਂ ਲਾਈਆਂ। ਤੇ ਇੱਧਰ ਕਿਸੇ ਦਾ ਡੇਰਾ ਵਾ, ਇੱਕ ਜੰਗਲ 'ਚ ਇੱਕ ਡੇਰਾ ਸਿਰਫ। ਆਹ ਵੇਖੋ ਮੈਂ ਛੱਤ ਜਿੰਨਾ ਉੱਚਾ ਚੱਲ ਜਾਣਾ ਤੇ ਧੂੰਆਂ ਨਿਕਲ ਰਿਹਾ ਡੇਰੇ 'ਚ। ਆਹ ਦੇਖੋ। ਅਸਲ 'ਚ ਵੇਖਣ ਵਾਲੀ ਬਾਬੇ ਚੀਜ਼ ਇਹ ਹੁੰਦੀ ਆ, ਹਰ ਦੇਸ਼ ਦਾ ਵੱਖੋ ਵੱਖ ਸਿਸਟਮ ਆ, ਹਨਾ। ਹੁਣ ਆਹ ਜਿੱਦਾਂ ਮੈਂ ਜਾਣ ਡਿਆ, ਜਾਂਦੇ ਜਾਂਦੇ ਪਤਾ ਨਹੀਂ ਰਸਤੇ ਵਿੱਚ ਗਾਵਾਂ ਆ ਜਾਣ, ਟਰੈਕਟਰ ਆ ਜਾਏ ਜਾਂ ਕੁਛ ਵੀ ਆ ਜਾਏ, ਤੁਹਾਨੂੰ ਦਿਖਾਵਾਂਗੇ। ਆ ਵੇਖਿਓ ਜ਼ਮੀਨ ਕਿੰਨੀ ਉੱਚੀ ਨੀਵੀਂ ਆ। ਇਹਨਾਂ ਨਹੀਂ ਉਹ ਬਾਬੇ ਸਿੱਧੀ ਪੱਧਰੀ ਕੀਤੀ ਜਾਂ ਕਿੱਦਾਂ ਕੁਦਰਤ ਨੂੰ ਛੇੜਛਾੜ ਕੀਤੀ, ਮਸ਼ੀਨਰੀ ਉਦਾਂ ਦੀ ਬਣਾ ਲਈ ਆ ਉਹਨੂੰ ਬੀਜਣ ਵਾਸਤੇ। ਹੁਣ ਆਹ ਸਰ੍ਹੋਂ ਬੀਜੀ ਆ, ਇਹ ਜਦੋਂ ਹੋਣੀ ਆ ਤੇ ਫੇਰ ਤੁਹਾਨੂੰ ਦਿਖਾਵਾਂਗੇ, ਨਾਲੇ ਗੰਦਲਾਂ ਦਾ ਸਾਗ ਬਣਾਵਾਂਗੇ ਕਿਤੇ। ਆਹ ਦੇਖੋ ਤੇ ਟੱਕਾਂ ਦੇ ਟੱਕ ਜ਼ਮੀਨ ਆ ਤੇ ਜ਼ਮੀਨ ਵੀ ਐਂ ਘੈਂਟ ਆ। ਇਹਨੂੰ ਆਪਣਾ ਮੱਝਾਂ ਦਾ ਗੋਹਾ ਪਾਉਂਦੇ ਇਹਦੇ ਵਿੱਚ ਵੀ, ਜਿੱਦਾਂ ਵੀ ਚੰਗੀ ਉਹ ਖਾਦ ਬਣ ਜਾਂਦਾ। ਇੱਥੇ ਢਿੱਗ ਲੱਗੀ ਹੁੰਦੀ ਸੀ, ਉਹ ਵੀ ਚੁੱਕਤੀ ਆ। ਆਹ ਵੇਖਿਓ, ਆਹ ਹੁਣ ਸਰ੍ਹੋਂ ਬੀਜੀ ਆ ਤੇ ਕਿੰਨਾ ਤੇਲ ਆਊਗਾ ਇੱਧਰ। ਆਪਣੇ ਤਿੰਨ ਤਿੰਨ ਚਾਰ ਚਾਰ ਫਸਲਾਂ ਕੱਢ ਕੇ ਜ਼ਮੀਨ ਦਾ ਤੇ ਬਲਾਤਕਾਰ ਹੀ ਕਰ ਛੱਡਦੇ ਆ। ਜਿਹੜੀ ਤੁਹਾਨੂੰ ਗੱਲ ਕਹੀ ਸੀ ਨਾ ਵੀ ਜਾਂਦਿਆਂ ਜਾਂਦਿਆਂ ਕਿਸਾਨਾਂ ਦੀ ਕੋਈ ਚੀਜ਼ ਵੀ ਆ ਸਕਦੀ, ਤੇ ਆਹ ਦੇਖੋ ਬਾਬਿਓ ਕੰਡਾ ਤਾਰ ਲਾਈ ਆ, ਲਾਖੇ ਰੰਗ ਦੀਆਂ ਗਾਵਾਂ, ਇਹਨਾਂ ਦਾ ਆਹ ਗੋਹਾ ਵੀ ਇੱਥੋਂ ਇਕੱਠਾ ਕਰਕੇ ਖੜਦੇ ਆ। ਤੇ ਆਹ ਵੇਖੋ ਬੈਠੀਆਂ।
ਆਹ ਦੇਖੋ, ਓਏ ਹੋਏ ਹੋਏ, ਇਹੋ ਜਿਹੇ ਵਿਊ ਵੇਖਣ ਵਾਲੇ ਹੁੰਦੇ ਆ। ਇੱਧਰ ਵੇਖੋ, ਬੱਲੇ ਬੱਲੇ, ਕਿਆ ਕੁਦਰਤ ਦੇ ਰੰਗ ਆ, ਕਿਆ ਨਜ਼ਾਰੇ ਆ। ਵੇਖੋ ਇੱਧਰ, ਆਹਾ ਹਾ। ਆਹ ਸਾਰੇ ਖੇਤ ਇਹਨਾਂ ਨੇ ਚੁਗਣ ਵਾਸਤੇ ਗੋਰਿਆਂ ਨੇ ਛੱਡੇ ਆ। ਕੋਈ ਇਹ 'ਚ ਖਾਦ ਨਹੀਂ ਪਾਉਂਦੇ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਆਹ ਕੰਡਾ ਤਾਰ ਵਲੀ ਆ ਤੇ ਤੁਹਾਨੂੰ ਮੈਂ ਦਿਖਾ ਸਕਦਾ ਵੀ ਇਹ 'ਚ ਕਿੰਨੀ ਬਿਜਲੀ ਆਉਣ ਡਈ ਆ। ਨਾਲੇ ਗਾਵਾਂ ਇੱਧਰ ਨੂੰ ਭੱਜ ਕੇ ਜਾਣੀਆਂ, ਪਹਿਲੀ ਗੱਲ ਤੇ ਗਾਵਾਂ ਕਾਫੀ ਸਿਆਣੀਆਂ ਨੇ। ਆਹ ਵੇਖੋ, ਸਾਰੀ ਕੰਡਾ ਤਾਰ ਲਾਈ ਆ, ਹੁਣ ਅਗਲੀ ਵਾਰੀ ਇਹ ਖੇਤ ਦੀ ਆ। ਤੇ ਗਾਵਾਂ ਨੇ ਕਿਸੇ ਬੰਨੇ ਨਹੀਂ ਜਾਣਾ ਤੇ ਨਾ ਹੀ ਬੁੱਚੜਾ ਇੱਥੇ ਚੋਰੀ ਕਰਨੀਆਂ। ਤੇ ਵਿਊ ਵੇਖੋ ਬਾਬਿਓ ਕਿੱਡਾ ਘੈਂਟ ਆ, ਆਹਾ ਹਾ। ਆਹ ਉੱਧਰ ਵੇਖਿਓ ਯਾਰ ਬਠਿੰਡੇ ਵਾਲੇ ਲੱਗੇ ਤੇ ਇਹਨਾਂ ਨੇ ਇੱਧਰ ਗਾਵਾਂ ਨੇ ਚੁਗਣਾ ਤੇ ਦੁੱਧ ਦੇਣਾ ਇਹਨਾਂ ਨੇ ਬਾਲਟੀਆਂ ਦੇ ਬਾਲਟੀਆਂ। ਤੇ ਆਹ ਦੇਖੋ ਰਾਖੀ ਕਰਨ ਵਾਸਤੇ ਨਾ ਉਹਨਾਂ ਝੁੱਗੀਆਂ ਜਿਹੀਆਂ ਬਣਾਈਆਂ, ਆਹ ਜੰਗਲ ਦੀਆਂ ਵੀ ਜੰਗਲ ਦੇ ਵਿੱਚ ਜੰਗਲ ਦੀ ਕਟਾਈ ਹੋ ਰਹੀ ਬਾਬਿਓ ਇੱਧਰ। ਆਹ ਵੇਖੋ ਕਿੱਦਾਂ ਦਾ ਜੁਗਾੜ ਉਹਨਾਂ ਨੇ ਸੰਦ ਬਣਾਏ ਆ ਵੀ। ਆਹ ਦੇਖੋ ਇੱਧਰ, ਇੱਥੋਂ ਲੱਕੜਾਂ ਲੱਦ ਲੱਦ ਕੇ ਭੈਣ ਕਿੱਡੇ ਤਕੜੇ ਤਕੜੇ ਟਾਇਰ ਆ, ਲੱਕੜਾਂ ਕੱਢ ਕੱਢ ਕੇ ਜੰਗਲ ਵੱਢ ਵੱਢ ਕੇ ਨਾ ਤੇ ਜਿਹੜਾ ਫਰਨੀਚਰ ਬਣਨਾ, ਦੂਜਾ ਤੀਜਾ ਬਣਨਾ, ਇਹ ਸਾਰਾ ਇੱਧਰੋਂ ਜਾਣਾ ਕੰਮ। ਮੇਰੀ ਗੱਡੀ ਪਿਛਲੀ ਬਰਫ਼ 'ਚ ਇੱਥੇ ਰਿੜ੍ਹ ਗਈ ਸੀ ਤੇ ਮੈਂ 1.5 ਕਿਲੋਮੀਟਰ, ਅੱਧਾ ਕਿਲੋਮੀਟਰ ਮੇਰੇ ਖਿਆਲ ਗੱਡੀ ਵਾਪਸ ਲਿਆਂਦੀ ਸੀਗੀ। ਆਹ ਦੇਖਿਓ, ਸਾਰਾ ਜੰਗਲੀ ਏਰੀਆ। ਜੈ ਮਾਤਾ ਦੀ ਕਰਦਾ ਜਾ, ਥੋੜ੍ਹੀ ਥੋੜ੍ਹੀ ਪਹਾੜੀ ਚੜ੍ਹਦਾ ਜਾ, ਜੈ ਬਾਬੇ ਦੀ ਕਰਦਾ ਜਾ। ਹਾਏ, ਜਦੋਂ ਜਾਂਦੇ ਹੁੰਦੇ ਨਾ ਬਾਬੇ ਵਡਭਾਗ ਸਿੰਘ ਤੇ, ਤੇ ਉੱਥੇ ਜਦੋਂ ਕਦੇ ਟਰੱਕ ਤੇ ਲੋਡ ਪੈਣਾ ਨਾ, ਜੈ ਬਾਬੇ ਦੀ ਲਾ ਦੇ ਜ਼ੋਰ, ਟਾਇਰ ਵੀ ਬੋਲਣ ਜੈ ਬਾਬੇ ਦੀ, ਸਟੀਅਰਿੰਗ ਵੀ ਬੋਲੇ ਜੈ ਬਾਬੇ। ਉਦੋਂ ਟਰੱਕ ਦੇ ਡਾਲੇ ਤੇ ਬੈਠੇ ਹੁੰਦੇ ਆ ਉੱਤੇ ਤੇ ਬੜਾ ਚਾਅ ਹੁੰਦਾ ਸੀ, ਉਹ ਕਿਤੇ ਬਾਂਦਰ ਰਾਹ 'ਚ ਵੇਖਾਂਗੇ, ਕਿਤੇ ਮੋਰ ਰਾਹ 'ਚ ਵੇਖਾਂਗੇ। ਹੁਣ ਤੇ ਬਾਬੇ ਸੁੱਖ ਸਹੂਲਤਾਂ ਬਹੁਤ ਆ, ਸਾਡੇ ਵਾਰੀ ਇਦਾਂ ਦਾ ਹੀ ਟਾਈਮ ਲੰਘਿਆ ਵਾਲਾ ਹੀ। ਬੜਾ ਚਾਅ ਹੁੰਦਾ ਸੀ ਅਨੰਦਪੁਰ ਸਾਹਿਬ ਜਾਣ ਦਾ, ਘਰਦਿਆਂ ਨਾਲ ਲੜਨਾ, ਹਾਏ ਬੀਬੀ ਏ ਹੋਲਾ ਮਹੱਲਾ ਵੇਖਣ ਜਾਣਾ ਸੀ ਪਾਪੇ ਓਏ। ਤੇ ਅੱਜ ਵੇਖ ਲੋ, 25 ਸਾਲ ਹੋ ਗਏ ਬਾਹਰ ਆਇਆਂ ਨੂੰ, ਕੋਈ ਮੱਸਿਆ ਨਹੀਂ, ਕੋਈ ਲੋਹੜੀ ਨਹੀਂ, ਕੋਈ ਦੀਵਾਲੀ ਨਹੀਂ। ਤੇ ਆਹ ਦੇਖੋ ਇੱਧਰ, ਬਸ ਐਦਾਂ ਦੇ ਖੇਤ ਆਈ ਜਾਣੇ ਆ ਤੇ ਸਾਡੇ ਪੰਜਾਬ ਵਾਲੇ ਭੈਣ ਭਰਾਵਾਂ ਨੂੰ ਚਾਅ ਹੀ ਚੜ੍ਹਦਾ ਜਾਣਾ। ਆਹ ਦੇਖੋ ਇੱਧਰ, ਬਸ ਜੰਗਲਾਂ 'ਚ ਹੀ ਮੰਗਲ ਲਾਏ ਆ ਬਾਬਿਓ। ਕੁਦਰਤੀ ਚੀਜ਼ਾਂ ਦਿਖਾ ਲਈ ਦੀਆਂ, ਕਿੱਥੇ ਕਿੱਥੇ ਮਹਾਰਾਜ ਨੇ ਕਿੱਦਾਂ ਕਿੱਦਾਂ ਦੀ ਪ੍ਰਕਿਰਤੀ ਬਣਾਈ ਆ, ਕਿੱਦਾਂ ਕਿੱਦਾਂ ਦੀਆਂ ਬੋਲੀਆਂ, ਕਿੱਦਾਂ ਕਿੱਦਾਂ ਦਾ ਰਹਿਣਾ ਸਹਿਣਾ। ਆਹ ਦੇਖੋ ਇੱਧਰ ਬੱਦਲ ਬਾਬਿਓ ਕਿੰਨੀ ਨੇੜੇ ਆ, ਬਰਫਾਂ ਇੱਧਰ ਡਿੱਗਣੀਆਂ ਲਿਫਾਫਿਆਂ ਦੇ ਲਿਫਾਫੇ ਭਰ ਕੇ। ਕਿਸਾਨਾਂ ਦੇ ਪਿੰਡ ਆਈ ਜਾਂਦੇ ਆ ਤੇ ਵੇਖ ਲਓ ਕਿੱਦਾਂ ਦੀਆਂ ਜ਼ਮੀਨਾਂ ਇਹਨਾਂ ਨੇ ਸੈੱਟ ਕੀਤੀਆਂ। ਓਏ ਹੋਏ, ਆਹ ਵਿਊ ਕਿੱਦਾਂ ਦਾ ਲੱਗਣ ਡਿਆ ਬਾਬੇ, ਜ਼ਰੂਰ ਦੱਸਿਓ। ਤੇਰੀ ਭਲੀ ਹੋਏ, ਗੱਡੀ ਨਾ ਕਿਤੇ ਪਲਟ ਜੇ।
ਇੱਥੇ ਤੁਹਾਨੂੰ ਦਿਖਾਉਣਾ ਵਾ ਪਿੰਡ ਦੀਆਂ ਮੜੀਆਂ। ਸਾਡੀਆਂ ਮੜੀਆਂ ਦੇ ਵਿੱਚ ਤੇ ਉੱਥੇ ਪਤਾ ਨਹੀਂ ਕੱਖ ਕੁੱਖ ਹੀ ਉੱਗਿਆ ਹੋਣਾ ਜਥੇਦਾਰ। ਆਹ ਦੇਖ, ਆਹ ਇੱਧਰ ਵੇਖੋ, ਬੈਂਚ ਲੱਗੇ ਆ, ਗੱਡੀਆਂ ਲੱਗੀਆਂ, ਵੇਖੋ ਕੋਈ ਫੁੱਲ ਫੁੱਲ ਚੜਾਉਣ ਆਇਆ ਹੋਣਾ ਕਿਸੇ ਬਜ਼ੁਰਗ ਦੇ। ਆਹ ਪਿੰਡ ਆ ਗਿਆ ਲਾਸਟ, ਇੱਥੇ ਆਪਾਂ ਵੀਡੀਓ ਖਤਮ ਕਰ ਲੈਣੀ ਆ ਕਿਉਂਕਿ ਟਾਈਮ ਬੜਾ ਹੋ ਗਿਆ, 10 ਮਿੰਟ ਹੋ ਗਏ ਰਾਹ 'ਚ ਕੰਮ ਤੇ ਜਾਣ ਨੂੰ। ਤੇ ਆਹ ਵੇਖੋ ਛੱਤਾਂ ਬਣ ਡੀਆਂ, ਨਵੇਂ ਘਰ ਬਣ ਡੇ ਆ। ਪਿੰਡ ਦੀ ਚਰਚ ਤੱਕ ਖੜਨੀ ਵੀਡੀਓ। ਆਹੋ ਦੇਖੋ ਪੁਰਾਣੇ ਬੂਟੇ ਤੇ ਆਹ ਵਾ ਪਿੰਡ ਦੀ ਚਰਚ, ਹਜ਼ਾਰਾਂ ਸਾਲ ਪੁਰਾਣੀ ਹੋਣੀ। ਤੇ ਵੇਖ ਲਓ ਕਿੱਡੀ ਘੈਂਟ ਬਣਾਈ ਆ। ਤੇ ਇੱਧਰ ਵੇਖੋ ਟਰਾਲੀਆਂ 'ਚ ਸਮਾਨ ਲੱਦਿਆ। ਇਹ ਆ ਕਿਸਾਨਾਂ ਦੇ ਪਿੰਡ। ਚੰਗਾ ਜੀ, ਜਿੰਦੇ ਵਾਸਤੇ ਰਹੋ, ਧੰਨਵਾਦ, ਸਤਿ ਸ੍ਰੀ ਅਕਾਲ।